ਹਾਂਜੀ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ ਜੀ। ਪਹਿਲਾਂ ਗੱਲ ਕਰਦੇ ਹਾਂ, HMT 911 tractor ਆ ਜੀ, 1998 ਮਾਡਲ ਆ। ਰੇਟ 2,40,000 ਰੁਪਏ ਦੀ ਡਿਮਾਂਡ ਹੈ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 70873 05911, 70878 05911। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਤੁਸੀਂ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ, ਰਿਮਾਂ ਦਾ ਰੀਜਨਲ ਪਿਆ, ਸਾਫ਼ ਪਿਆ ਜੀ। ਕੰਡੀਸ਼ਨ ਫੋਟੋਆਂ ਦੇ ਵਿੱਚ ਦੇਖ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ। ਅੱਗੇ ਗੱਲ ਕਰਦੇ ਹਾਂ, arjun 605 DI tractor ਵਿਕਾਊ ਆ ਜੀ। ਕੰਡੀਸ਼ਨ ਚੈੱਕ ਕਰ ਸਕਦੇ ਹੋ, ਪਾਵਰ ਸਟੀਅਰਿੰਗ, 9 ਮਾਡਲ ਆ। ਰੇਟ 3,25,000 ਰੁਪਿਆ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਹੋ ਜੂਗਾ। ਏਰੀਆ ਲੁਧਿਆਣਾ। ਨੰਬਰ ਆ ਜੀ 8427725955, 8427725955। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ, ਇਹ ਵੀ ਸਾਫ਼ ਆ, ਵਧੀਆ ਹਾਲਤ ਦੇ ਵਿੱਚ। ਇੰਜਨ ਗੇਅਰ ਦਾ ਤੁਸੀਂ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੀ ਵੀਡੀਓ ਦੇ ਵਿੱਚ ਕਈ ਸੰਦ ਸੇਲ ਵਾਸਤੇ ਹੁੰਦੇ ਆ ਜੀ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ। ਸਾਡੇ WhatsApp number ਤੇ ਵੀਡੀਓ ਬਣਾ ਕੇ ਭੇਜੋ, ਫੋਟੋਆਂ ਭੇਜੋ, ਸਾਰੀ ਜਾਣਕਾਰੀ ਭੇਜੋ ਜੀ। ਕਿਸੇ ਵੀ ਪ੍ਰਕਾਰ ਦੀ ਐਡ ਕਰਵਾ ਸਕਦੇ ਹੋ। ਅੱਗੇ ਆ ਜੀ ਸੋਨਾਲੀਕਾ 740, 2002 ਮਾਡਲ, ਰੇਟ 2,10,000 ਰੁਪਈਆ, ਡਬਲ ਕਲੱਚ ਆ ਜੀ, ਨਵੇਂ ਟਾਇਰਾਂ ਦੇ ਵਿੱਚ। 98727 84745। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਜੀ, ਵਧੀਆ ਪਿਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਪੱਕੇ ਟਾਇਰ ਆ ਜੀ। ਟਰੈਕਟਰ ਵਧੀਆ ਹਾਲਤ ਦੇ ਵਿੱਚ ਆ, ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਸੋਨਾਲੀਕਾ ਟਰੈਕਟਰ ਹੈ ਜੀ 740। ਅੱਗੇ ਗੱਲ ਕਰਦੇ ਹਾਂ ਜੀ, 11 6.5 ਦੀ ਟਰਾਲੀ ਆ, ਡਬਲ ਟਾਇਰਾਂ ਦੇ ਵਿੱਚ, ਬੈੱਡ ਲੱਗਿਆ ਹੋਇਆ, ਹੈਵੀ ਵਜਨ ਦੇ ਵਿੱਚ ਆ ਜੀ। ਆ ਰੇਟ 1,48,000 ਰੁਪਏ ਦੀ ਡਿਮਾਂਡ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਨਵਿਆਂ ਵਰਗੀ ਟਰਾਲੀ ਹੈ, ਬਿਲਕੁਲ ਨਵੀਂ ਟਰਾਲੀ ਹੈ ਜੀ। ਨੰਬਰ ਆ ਜੀ 7837711673, 7837711673 ਤੇ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਪਿੰਡ ਏਰੀਆ ਜੀ ਮਾਣੂਕੇ ਗਿੱਲ। ਅੱਗੇ ਜੀ ਮਹਿੰਦਰਾ 585 DI double clutch ਦੇ ਵਿੱਚ, ਪੰਜਾਬ ਨੰਬਰ ਟਰੈਕਟਰ, ਇਹ ਵੀ ਪੂਰਾ ਸੋਹਣਾ ਚੰਗਾ ਨਸਲ ਵਾਲਾ ਟਰੈਕਟਰ ਹੈ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਚੰਗੇ ਟਾਇਰ ਆ, ਪੰਜਾਬ ਨੰਬਰ ਆ PB 26। Rate ਆ ਜੀ 2,48,000 ਰੁਪਈਆ। ਨੰਬਰ ਆ ਜੀ 78377 11673। ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਰੇਟ ਦੇਖ ਕੇ ਨਾ ਭੱਜਿਓ, ਮਾਲਕ ਵੀਰਾਂ ਦੀ ਰੱਖੀ ਗਈ ਡਿਮਾਂਡ ਹੁੰਦੀ ਹੈ ਜੀ। ਚੈਨਲ ਨੂੰ ਆਪਣੇ ਨੂੰ ਫੋਲੋ ਕਰ ਲਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ। ਕਿਸੇ ਵੀ ਪ੍ਰਕਾਰ ਦੀ ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ ਸਾਡੇ ਚੈਨਲ ਉੱਤੇ ਕੀਤੀ ਜਾਂਦੀ ਹੈ ਜੀ। ਸਾਡੇ ਨੰਬਰ ਤੇ ਬਸ ਫੋਟੋਆਂ ਭੇਜੋ, ਵੀਡੀਓ ਭੇਜੋ ਤੇ ਸਾਰੀ ਜਾਣਕਾਰੀ ਲਿਖ ਕੇ ਭੇਜ ਦਿਓ ਜੀ। ਤੁਹਾਡੀ ਐਡ ਸਾਡੇ YouTube channel, Facebook page ਦੇ ਉੱਤੇ ਲਾ ਦਿੱਤੀ ਜਾਊਗੀ।
ਅੱਗੇ ਆ ਜੀ ਮਹਿੰਦਰਾ 265 DI tractor. ਇਹ ਟਰੈਕਟਰ 2001 ਮਾਡਲ ਆ ਜੀ, ਰੇਟ 2,35,000 ਰੁਪਈਆ, ਪਿੰਡ ਮਾਣੂਕੇ ਗਿੱਲ। ਇਹ ਦੋਵੇਂ ਟਰੈਕਟਰ ਮਹਿੰਦਰਾ ਮਾਣੂਕੇ ਗਿੱਲ ਆ ਜੀ, ਇੱਕ ਟਰਾਲੀ ਆ। ਨੰਬਰ ਆ ਜੀ 7837711673, 7837711673। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਦੋਵੇਂ ਟਰੈਕਟਰਾਂ ਬਾਰੇ ਤੇ ਇੱਕ ਟਰਾਲੀ ਬਾਰੇ ਜਾਂ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਪ੍ਰੀਤ 6049 ਟਰੈਕਟਰ ਵਿਕਾਊ ਆ, 12 ਮਾਡਲ, ਕਰਾਰੋ ਗੇਅਰ ਵਾਲਾ ਜੀ, ਸਾਈਡ ਗੇਅਰ ਆ, 2012 ਮਾਡਲ ਆ, ਰੇਟ ਆ ਜੀ 2,90,000 ਰੁਪਈਆ, ਏਰੀਆ ਬਰਨਾਲਾ ਦੇ ਵਿੱਚ, ਨੰਬਰ ਪੰਜਾਬ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 8528599258, 8528599258 ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਲੈ ਸਕਦੇ ਹੋ ਜੀ। ਘਰੇ ਰੱਖਿਆ ਹੋਇਆ ਵੀਰਾਂ ਦਾ ਟਰੈਕਟਰ ਆ, ਬਹੁਤ ਹੀ ਵਧੀਆ ਹਾਲਤ ਦੇ ਵਿੱਚ। ਇੰਜਨ ਗੇਅਰ ਦਾ ਵਾਹ ਕੇ, ਚਲਾ ਕੇ, ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ। ਅੱਧੇ ਟਾਇਰ ਆ ਜੀ ਪਿਛਲੇ, ਅਗਲੇ ਟਾਇਰ ਨਵੇਂ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ ਜੀ, ਨੰਬਰ ਪੰਜਾਬ ਆ। ਅੱਗੇ ਗੱਲ ਕਰਦੇ ਹਾਂ ਜੀ Swift car, Swift Dzire car ਆ ਜੀ ਇਹ, 9 ਮਾਡਲ, 29 ਤੱਕ ਇਹਦੀ ਪਾਸ ਆ, ਹਰਿਆਣਾ ਨੰਬਰ ਆ ਜੀ। ਨੰਬਰ ਵੀਰਾਂ ਦਾ ਨੋਟ ਕਰ ਲਓ, 9518869700। ਰੇਟ 1,25,000 ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। 9518869700 ਰੇਟ ਆ ਜੀ, 1,25,000 ਰੁਪਈਆ, 29 ਤੱਕ ਪਾਸ ਕਰਵਾਈ ਹੋਈ ਹੈ ਗੱਡੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ। ਚਾਲੂ ਹਾਲਤ ਦੇ ਵਿੱਚ ਵਧੀਆ ਗੱਡੀ ਆ, ਵਿੱਚੋਂ ਗੱਡੀ ਸਾਫ਼ ਪਈ ਆ, ਵਧੀਆ ਪਈ ਆ, ਹਾਲਤ ਤੁਹਾਡੇ ਸਾਹਮਣੇ ਆ ਜੀ। ਅੱਗੇ ਗੱਲ ਕਰਦੇ ਹਾਂ ਜੀ, ਸੋਨਾਲੀਕਾ 750 ਟਰੈਕਟਰ ਵਿਕਾਊ ਆ, DI। Condition ਦੇਖ ਸਕਦੇ ਹੋ ਜੀ, ਵਧੀਆ ਪਿਆ, ਸਾਫ਼ ਪਿਆ। ਬਾਡੀ, ਚਾਸੀ, ਲਿੰਕਾਂ ਦਾ, ਰਿੰਮਾਂ ਦਾ ਟਰੈਕਟਰ ਸਾਫ਼ ਆ। ਰੇਟ 1,60,000 ਰੁਪਈਆ, ਏਰੀਆ ਫਿਰੋਜ਼ਪੁਰ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 8727819719, 8727819719। ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਪੰਜਾਬ ਨੰਬਰ ਟਰੈਕਟਰ ਆ, ਏਰੀਆ ਫਿਰੋਜ਼ਪੁਰ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ 855 2004 ਮਾਡਲ, ਰੇਟ 2,45,000 ਰੁਪਈਆ। ਕੰਡੀਸ਼ਨ ਦੇਖ ਸਕਦੇ ਹੋ, ਚੰਗੇ ਟਾਇਰਾਂ ਦੇ ਵਿੱਚ ਆ, ਸਾਫ਼ ਹਾਲਤ ਦੇ ਵਿੱਚ ਟਰੈਕਟਰ ਵਿਕਾਊ ਆ ਜੀ। ਏਰੀਆ ਜਲਾਲਾਬਾਦ, ਜਲਾਲਾਬਾਦ ਦੇ ਨਾਲ ਵੀਰਾਂ ਦਾ ਪਿੰਡ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਰੇਟ 2,45,000 ਰੁਪਈਆ। ਨੰਬਰ ਆ ਜੀ 9464030042, 9464030042। ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਹੋਰ ਜਾਣਕਾਰੀ ਖਰੀਦ ਸਕਦੇ ਹੋ, ਟਰੈਕਟਰ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ।
ਏਰੀਆ ਵੀਰਾਂ ਦਾ ਜਲਾਲਾਬਾਦ ਆ। ਵੀਡੀਓ ਨੂੰ ਦੱਬ ਕੇ ਸਾਰੇ ਗਰੁੱਪਾਂ 'ਚ ਸ਼ੇਅਰ ਕਰ ਦਿਓ। ਅੱਗੇ ਗੱਲ ਕਰਦੇ ਹਾਂ ਜੀ, newholland 5500 ਟਰੈਕਟਰ ਵਿਕਾਊ ਆ, ਮਾਡਲ 2013 ਜੀ, 3 ਸਪੀਡ ਦੇ ਵਿੱਚ ਆ, ਕੰਡੀਸ਼ਨ ਸਾਹਮਣੇ ਆ ਜੀ। 70 75 ਪੈਸੇ ਟਾਇਰਾਂ ਦੇ ਵਿੱਚ ਆ, ਇੰਜਨ ਗੇਅਰ ਦਾ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਵੀਰਾਂ ਦਾ ਨੋਟ ਕਰ ਲਓ ਜੀ, 90414 00840, 90414 00840। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਰੇਟ ਆ ਜੀ 4,30,000 ਰੁਪਇਆ ਵੀਰਾਂ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਰੇਟ 4,30,000 ਡਿਮਾਂਡ ਆ ਜੀ, ਰੇਟ ਦੇਖ ਕੇ ਨਾ ਭੱਜਿਓ, ਟਰੈਕਟਰ ਬਹੁਤ ਹੀ ਚੰਗਾ। ਅੱਗੇ ਗੱਲ ਕਰਦੇ ਹਾਂ ਜੀ, ਇੱਕੋ ਘਰੇ ਇੱਕੋ ਵੀਰ ਦੇ ਹੁਸ਼ਿਆਰਪੁਰ ਏਰੀਏ ਦੇ ਵਿੱਚ ਸਾਰੇ ਸੰਦ ਵਿਕਾਊ ਆ। ਫੋਰਡ 3610, ਇੱਕੋ ਘਰੇ ਦੋ ਤਿੰਨ ਟਰਾਲੀਆਂ ਵੀਰਾਂ ਕੋਲੇ, ਦੋ ਤਿੰਨ ਤਵੀਆਂ ਦੇ ਸੈੱਟ ਆ ਜੀ। ਸਾਰੇ ਸੰਦ ਵੀਰਾਂ ਨੇ ਵੇਚਣੇ ਆ। ਜੇ ਕਿਸੇ ਵੀਰ ਭਰਾ ਨੇ ਸੰਦ ਖਰੀਦਣੇ ਹੋਣ, ਘਰੂ ਸੰਦ ਆ ਜੀ, ਫੋਨ ਕਰਕੇ ਜਾਣਕਾਰੀ ਲੈ ਲਿਓ। WhatsApp ਤੇ ਮੈਸੇਜ ਨਾ ਕਰਿਓ ਜੀ, ਸਿੱਧਾ ਵੀਰਾਂ ਨੂੰ ਫੋਨ ਕਰਿਓ। ਘਰੂ ਜੱਟੂ ਬੰਦੇ ਆ। ਦੋ ਤਿੰਨ ਟਰਾਲੀਆਂ ਵੀਰਾਂ ਕੋਲੇ 16 ਫੁੱਟੀ ਆ ਜੀ, 12 ਫੁੱਟੀਆਂ ਤੇ ਸਾਰਾ ਸਮਾਨ ਟਰਾਲੀਆਂ ਦਾ ਨਾਲ ਹੈਗਾ ਜੀ। ਦੋ ਤਿੰਨ ਤਵੀਆਂ ਦੇ ਸੈੱਟ ਆ। ਸਾਰੇ ਸੰਦ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਨੰਬਰ ਵੀਰਾਂ ਦੇ ਤੁਹਾਨੂੰ ਨੋਟ ਕਰਾ ਦਿੰਨੇ ਆ ਜੀ, 9318031313, ਦੂਜਾ ਨੰਬਰ ਆ 9872155468। ਇਹਨਾਂ ਨੰਬਰਾਂ ਤੇ ਫੋਨ ਕਰਕੇ ਤੁਸੀਂ ਸਾਰੇ ਸੰਦ ਵੀਰਾਂ ਤੋਂ ਖਰੀਦ ਸਕਦੇ ਹੋ, ਸਾਰੇ ਸੰਦਾਂ ਬਾਰੇ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਆਹ 16 ਫੁੱਟੀ ਟਰਾਲੀਆਂ ਵੀਰਾਂ ਕੋਲੇ ਦੋ, 12 ਫੁੱਟੀਆਂ ਹੈਗੀਆਂ ਜੀ। ਆਹ ਤਵੀਆਂ ਦੇ ਸੈੱਟ ਤੁਸੀਂ ਦੇਖ ਸਕਦੇ ਹੋ, 16 ਦੇ, 18 ਦੇ ਵੇਖ ਸਕਦੇ ਹੋ ਜੀ ਤੁਸੀਂ। ਬਹੁਤ ਹੀ ਵਧੀਆ ਸੰਦ ਵੀਰਾਂ ਕੋਲੇ ਸਾਫ਼ ਹਾਲਤ ਦੇ ਵਿੱਚ ਆ ਜੀ। ਟਰਾਲੀਆਂ ਵੀ ਵਧੀਆ ਹਾਲਤ ਦੇ ਵਿੱਚ ਆ, ਇੱਕ ਟਰਾਲੀ ਦਾ ਬੈੱਡ ਹੈ ਨਹੀਂਗਾ ਜੀ। ਵੀਡੀਓ ਨੂੰ।